ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋਂ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਦੋਸਤੋ ਨਵਾਂਸ਼ਹਿਰ ਹੀ ਆ। ਅੱਜ ਦੋਸਤੋ ਪਹਿਲੇ ਸੂਏ ਤਾਜੀ ਜਰਸੀ ਦਿਖਾਊਂਗਾ ਚੰਗੇ ਥਣ ਹਵਾਨੇ ਵਾਲੀ। ਇਨਫੋਰਮੇਸ਼ਨ ਬਾਈ ਜੀ ਹੁਣਾਂ ਤੋਂ ਲੈ ਲਾਂਗੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੁਣਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੀਰੇ ਆਪਣਾ ਪਹਿਲਾਂ ਨਾਮ ਦੱਸਿਓ।
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਠੀਕ ਆ, ਪਿੰਡ ਕਿਹੜਾ ਜੀ?
ਹਾਂਜੀ, ਪਿੰਡ ਮੇਰਾ ਘਟਾਰੋਂ ਆ ਜੀ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਨਵਾਂਸ਼ਹਿਰ, ਨਵਾਂਸ਼ਹਿਰ ਦੇ ਲਾਗੇ ਹੀ ਆ ਜੀ, 4 ਕਿਲੋਮੀਟਰ ਤੇ, ਫਲੋਰ ਵਾਲੇ ਰੋਡ।
ਤੇ ਜ਼ਿਲ੍ਹਾ ਜੀ? ਨਵਾਂ ਸ਼ਹਿਰ 4। ਠੀਕ ਆ ਜੀ, ਠੀਕ ਆ। ਆਪਣੀ ਜਿਹੜੀ ਜਰਸੀ ਇੱਕ ਨੰਬਰ, ਇਹ ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਆ ਸੂਈ ਆ ਵੀਰੇ।
ਅੱਛਾ, ਪਹਿਲਾ ਸੂਆ ਸੂਈ ਆ।
ਹਾਂਜੀ, ਪਹਿਲਾ ਸੂਆ ਸੂਈ ਆ, ਦੋ ਦੰਦ ਆ ਵੱਛੀ ਹਜੇ।
ਅੱਛਾ, ਕਿੰਨਾ ਸਮਾਂ ਸੂਈ ਨੂੰ ਹੋ ਗਿਆ ਜੀ?
ਇਹ ਭਾਜੀ ਸਵੇਰੇ ਸੂਈ ਆ ਜੀ 7:30 ਵਜੇ।
ਸਵੇਰੇ 7:30 ਸੂਈ ਹੈ ਜੀ।
ਹਾਂਜੀ ਹਾਂਜੀ।
ਤੇ ਬੱਚਾ ਕੀ ਦੇਗੀ ਜੀ?
ਮਗਰ ਵੱਛਾ ਹੈ ਜੀ।
ਅੱਛਾ, ਵੱਛਾ ਮਗਰ। ਤੇ ਦੁੱਧ ਕਿੰਨਾ ਚਵਾ ਦੂ ਜੀ ਇਹ?
ਹਾਂ, ਦੁੱਧ ਚਵਾ ਜੂਗੀ ਆਰਾਮ ਨਾਲ ਜੀ 15-16 ਲੀਟਰ ਇੰਨਾ ਜੀ ਐਨ ਆਰਾਮ।
ਚਵਾ ਜੂ ਇੰਨਾ ਜੀ? ਤੇ ਪਤਾ ਕਿਹੜੇ ਸੀਮਨ ਦੀ ਹੈ ਜੀ ਆਪ ਇਹ?
ਇਹ ਆਪ ਦਾ ਨਹੀਂ ਪਤਾ ਜੀ, ਮੋਹਰੇ ਲੱਗਿਆ ਸੀਗਾ ਜੀ ਇਹਦੇ J20911 ਦਾ ਸੀਮਨ ਜੀ, ਉਹ ਮਗਰ ਵੱਛਾ ਆ ਗਿਆ ਪਰ।
ਅੱਛਾ, ਵੱਛਾ ਆ ਗਿਆ ਜੀ ਮਗਰ।
ਹਾਂਜੀ ਹਾਂਜੀ।
ਤੇ ਦੁੱਧ ਮਤਲਬ ਕਿ 16-17 ਕਿਲੋ ਖੁੱਲ੍ਹਾ ਚਵਾ ਜੂ ਜੀ।
ਹਾਂਜੀ ਹਾਂਜੀ, ਆਰਾਮ ਨਾਲ, ਆਰਾਮ ਨਾਲ।
ਤੇ ਬੋਲਾ ਅੰਦਾਜ਼ਾ ਕਿੰਨਾ ਕੁ ਹੋਊਗਾ ਜੀ?
ਇਹ ਵੀਰੇ ਹਜੇ ਚੋਣੀ ਆ ਮੈਂ ਵਹਿੜੀ, ਹਜੇ ਜੇਰ ਪੈ ਕੇ ਹਟੀ ਆ।
ਅੱਛਾ ਅੱਛਾ, ਜੇਰ ਡਨ ਹੋ ਗਈ ਜੀ।
ਹਾਂਜੀ, ਜੇਰ ਐਨ ਬਿਲਕੁਲ ਸਾਫ਼ ਪੈ ਗਈ ਆ, ਹੁਣ ਬਸ ਚੋਣੀ ਆ।
ਹਾਂਜੀ ਦੋਸਤੋ, ਪਹਿਲੇ ਸੂਏ ਵੱਛੀ ਸੂਈ ਆ, ਅੱਜ ਸਵੇਰੇ ਬਾਈ ਜੀ ਹੁਣੇ ਕਹਿੰਦੇ ਸੂਈ ਆ, ਬੱਚਾ ਮਗਰ ਵੱਛਾ। ਮੂੰਹ ਤੋਂ ਬਾਈ ਜੀ ਹੁਣੇ ਕਹਿੰਦੇ ਦੋ ਦੰਦ ਆ। ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਛਾਂਗ ਭੋਰਾ ਨਹੀਂ। ਦੁੱਧ ਬਾਈ ਜੀ ਹੁਣੇ ਕਹਿੰਦੇ 15-16 ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਕੱਦ ਕਾਠ ਵੱਡਾ, ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਚਾਰੇ ਥਣਾਂ ਸੇਮ ਹੀ ਸਾਈਜ਼ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਹੋ ਦੋਸਤੋ, ਚੰਗਾ ਵੱਡਾ ਤਿਆਰ ਕੀਤਾ ਹੋਇਆ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ। ਥਣ ਦਾ ਮੁੱਢ ਦੋਸਤੋ ਮੋਟਾ, ਹੱਥੀਂ ਚੁਆਈ ਵਾਲਾ ਥਣ, ਫੋਟ ਛਾਂਗ ਭੋਰਾ ਨਹੀਂ। ਚਾਰੇ ਥਣਾਂ ਸੇਮ ਹੀ ਸਾਈਜ਼ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਰੇਟ ਆਪਾਂ ਬਾਈ ਜੀ ਹੁਣਾਂ ਤੋਂ ਕਨਫਰਮ ਕਰ ਲੈਂਦੇ ਆ।
ਤੇ ਰੇਟ ਕੀ ਰੱਖੋਗੇ ਜੀ ਇਹਦਾ?
ਇਹਦਾ ਰੇਟ ਰੱਖਿਆ ਜੀ 60,000। ਹਾਂਜੀ।
ਤੇ ਉਹ 'ਚ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜਾਊਗਾ ਜੀ, 55,000 ਦੀ ਛੱਡ ਦਿਆਂਗੇ।
ਮੋਬਾਇਲ ਨੰਬਰ ਜੀ?
ਇਹ 98143
98143
40748।
47 48।
48। ਹਾਂਜੀ, 9898143 ਹਾਂਜੀ 40748।
ਠੀਕ ਆ ਜੀ, ਧੰਨਵਾਦ ਜੀ।